ਟੀਮਾਂ ਦੇ ਵਿਚਕਾਰ ਇੱਕ ਬਹੁਤ ਵੱਡੀ ਸ਼ਖਸੀਅਤ ਆ ਸਾਡੇ ਇਲਾਕੇ ਦੀ। ਲਹਿਰੇ ਵਾਲਾ ਥੋੜਾ ਧਿਆਨ ਕਰੀ, ਡਾਕਟਰ ਨੀਲ ਕੁਮਾਰ ਜੈਨ ਲੰਬੀ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ। ਡਾਕਟਰ ਸਾਹਿਬ, ਬਹੁਤ ਧੰਨਵਾਦ ਆ ਤੁਹਾਡਾ। ਲਹਿਰੇ ਵਾਲਾ, ਇੱਕ ਗੱਲ ਸੁਣਨ ਵਾਲੀ ਹੈ, ਜਦੋਂ ਕਰੋਨਾ ਕਾਲ ਚੱਲਿਆ ਨਾ, ਡਾਕਟਰ ਨੀਲ ਜੀ ਇਹੋ ਜਿਹੇ ਇਨਸਾਨ ਹੈ ਵੀ ਕਿਸੇ ਨੂੰ ਜਵਾਬ ਨਹੀਂ ਦਿੱਤਾ, ਮਰੇ ਪਿਆਂ ਨੂੰ ਕਹਿ ਲਈ ਵੀ ਮੰਜੇ 'ਚ ਉਠਾਇਆ। ਜਿਹਨੂੰ ਜਿਹਨੂੰ ਡਾਕਟਰ ਨੀਲ ਦੀ ਸੇਵਾ ਬਹੁਤ ਵਧੀਆ ਲੱਗੀ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ। ਮਾਣ ਆ ਸਾਡੇ ਇਲਾਕੇ ਦਾ, ਡਾਕਟਰ ਨੀਲ ਜੀ ਕਹਿੰਦੇ ਆ, ਲੰਬੀ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ ਮੇਰੇ ਵੀਰੋ।
ਕਿੱਥੇ ਖੜੇ ਜੀ ਡਾਕਟਰ ਸਾਹਿਬ? ਇੱਕ ਵਾਰੀ ਹੱਥ ਚੱਕੋਗੇ? ਲੈ ਵੀ ਵੀਰੇ, ਤੂੰ ਲੋਕੀ ਕਹਿੰਦੇ ਰੱਬ ਦਾ ਰੂਪ ਹੁੰਦਾ ਡਾਕਟਰ, ਤੇ ਤੂੰ ਗੱਲ ਸਾਬਤ ਕਰ ਦਿੱਤੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਤੈਨੂੰ ਲੰਮੀਆਂ ਉਮਰਾਂ ਦੇਵੇ ਤੇ ਬਾਬਾ ਕਹਿੰਦੇ ਬਲ ਬਖਸ਼ੇ ਵੀ ਸੇਵਾ ਜਿਹੜੀ ਏਦਾਂ ਹੀ ਤੂੰ ਕਰਦਾ ਰਵੇਂ, ਲੋਕਾਂ ਦੀਆਂ ਜਿਹੜੀਆਂ ਜਾਨਾਂ ਬਚਾਉਂਦਾ ਰਵੇਂ। ਲੋਕਾਂ ਨੇ ਕਿਹਾ ਵੀ ਭਗਵਾਨ ਤੋਂ ਬਾਅਦ ਜੇ ਕੋਈ ਹੈ, ਉਹ ਮੇਰੇ ਵੀਰੋ ਡਾਕਟਰ ਹੈ, ਤੇ ਉਹ ਕਹਿੰਦੇ ਉਹ ਧੁਰ ਦਰਗਾਹ ਤੋਂ ਵੀ ਮੋੜ ਲਿਆਉਂਦਾ ਹੈ। ਤੇ ਡਾਕਟਰ ਅਨਿਲ ਜੀ ਉਹਨਾਂ ਦਾ ਧੰਨਵਾਦ ਹੈ। ਆਹ ਮੁੰਡੇ ਦਾ ਗੋਬਿੰਦਪੁਰਾ ਪਿੰਡ ਹੈ ਮੇਰੇ ਵੀਰੋ, ਇੱਕ ਗੋਬਿੰਦਪੁਰਾ ਪਿੰਡ ਬੁਢਲਾਡੇ ਦੇ ਲਾਗੇ ਕਰਕੇ, ਜਿੱਥੋਂ ਦਾ ਮਾਲਵਿੰਦਰ ਸਿੰਘ ਵਰਲਡ ਕੱਪ ਖੇਡਿਆ, ਪਰ ਇਹ ਜ਼ਿਲ੍ਹੇ ਬਠਿੰਡੇ ਦੇ ਗੋਬਿੰਦ- ਜਿਹੜਾ ਨੰਬਰ ਲੈ ਕੇ ਵਾਪਸ ਆਇਆ ਹੈ, ਵੀ ਰਾਹ ਦੇ ਵਿੱਚ ਬੈਠੀ ਹੋਣੀ ਗੋਲੀ ਆਣ ਕੇ।
ਆਓ ਦੁੱਲਿਆਂ ਵੇ ਟੋਕਰਾ ਚਕਾਈ ਅੜ ਕੇ। ਉਧਰ ਸਾਡੇ ਦੀਪਾ ਸਰਪੰਚ ਤੇ ਟੀਨਾ, ਨਾਲ ਸਾਡੇ ਭੋਲਾ ਜੰਬਰ, ਸੁਖਮੰਦਰ ਕੱਖਾਂ ਵਾਲੀ, ਤਰਲੋਕ ਚੰਦ ਸ਼ਰਮਾ ਜੀ ਦਾ ਨੋਟ ਲੱਗਿਆ ਬਈ। ਨੋਟ ਤੁਸੀਂ ਕਰੀ ਚੱਲੇ ਜੀ, ਠੀਕ ਹੈ, ਆਪਦੇ ਹਿਸਾਬ ਨਾਲ ਆਪਾਂ ਤੋਂ ਨਾਮ ਬੋਲਿਆ ਕਰਾਂਗੇ। ਨਾਲ ਸਾਡੇ ਤਰਲੋਕ ਚੰਦ ਸ਼ਰਮਾ ਜੀ, ਨਾਲ ਸਾਡੇ ਅੰਗਰੇਜ਼ ਸਿੰਘ ਨੰਬਰਦਾਰ, ਦਰਸ਼ਨ ਸਿੰਘ ਜੀ ਚੌਧਰੀ ਤੇ ਡੇਰਾ ਖੇਤਰਪਾਲ ਜੀ, ਹਰਜੀਤ ਸਿੰਘ ਜੀ ਮੈਂਬਰ ਸਾਹਿਬ ਦਾ ਨੋਟ ਲੱਗਿਆ ਹੋਇਆ ਹੈ। ਦਲਜੀਤ ਸਿੰਘ ਜੀ ਨੰਬਰਦਾਰ ਸਾਹਿਬ ਵਿਸ਼ੇਸ਼ ਤੌਰ ਤੇ ਕਹਿੰਦੇ ਨੋਟ ਲੱਗਿਆ ਹੋਇਆ ਹੈ। ਪਰ ਇਧਰਲੇ ਪਾਸੇ ਆਓ ਦੇਖ ਲਈ ਯਾਰ, ਇਹ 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 ਇੱਥੇ
ਇੱਥੇ ਮੁੰਡੇ ਉਧਰ ਗੋਪੀ ਨੰਬਰਦਾਰ ਤੇ ਦਰਸ਼ਨ ਨੰਬਰਦਾਰ ਜੀ ਆ ਸਾਡੇ, ਜਿਹੜੇ ਪਾਣੀ ਦੀ ਵੱਡੀ ਸੇਵਾ ਕਰਦੇ ਆ। ਲੈ ਵੀ ਨੰਬਰਦਾਰ, ਤੁਹਾਡਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲੈ ਵੀ ਗੋਰਿਆ, ਸਾਰੇ ਭਰਾਵਾਂ ਨੇ ਰਲ ਮਿਲ ਕੇ ਸਾਥ ਦਿੱਤਾ ਹੈ ਤੇ ਜਿਹੜੇ ਨਾਲ ਖੜੇ ਆ, ਹੌਸਲੇ ਬੜੇ ਆ। ਚਰਚੇ ਕਹਿੰਦੇ ਵੱਡੇ ਹੁੰਦੇ ਆ। ਐ ਊਂ ਲੱਗਦਾ ਨਾ ਜਿਵੇਂ ਛੋਟਾ ਹੈਪੀ ਕੋਟ ਭਾਈ ਵਾਲਾ ਹੋਵੇ, ਉਹਦੇ ਵਾਂਗੂ ਨੌਜਵਾਨ ਭੱਜਦਾ। ਉਸੇ ਟੀਮ ਦੇ ਲਈ ਜੱਗਾ ਚਿੱਟੀ ਖੇਡ ਰਿਹਾ ਹੈ, ਪਰ ਦੁੱਲਾ ਰਾਹ ਦੇ ਵਿੱਚ ਬੈਠੀ ਹੋਣੀ ਗੋਲੀ ਆਣ ਕੇ
ਆਓ ਆਹ ਦੁੱਲਿਆਂ ਵੇ ਟੋਕਰਾ ਚਕਾਈ ਆਣ ਕੇ। ਕਰਮਚੰਦ ਜੀ ਮੈਂਬਰ, ਸੁਖਮੰਦਰ ਕੱਖਾਂ ਵਾਲੀ ਸੂਬਾ ਜੀ ਸਾਬਕਾ ਮੈਂਬਰ ਦਾ ਕਹਿੰਦੇ ਨੋਟ ਲੱਗਿਆ ਹੋਇਆ ਹੈ। ਦੁੱਲਾ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਵੀਰੋ। ਬੇਨਤੀ ਕਰ ਰਿਹਾ ਮੌੜ ਨਾਭਾ ਤੇ ਚੌਕੇ ਇਹ ਟੀਮਾਂ ਵੀ ਆ ਜਾਣ ਖੇਡ ਮੈਦਾਨ ਵਿੱਚ। ਦੌਲੀ ਕਹਿੰਦੇ ਅਲਕੜਿਆਂ ਵਾਲਾ ਵੀ ਆ ਗਿਆ, ਨਾਲ ਕਹਿੰਦੇ ਉਧਰ ਸੋਨੀ ਵੀ ਆ ਗਿਆ ਨੌਜਵਾਨ ਖਿਡਾਰੀ। ਇਧਰਲੇ ਪਾਸੇ ਦੁੱਲਾ, ਦੁੱਲਾ ਇੱਕ ਉਧਰ ਸਾਡੇ ਹਰਜਿੰਦਰ ਸਰਪੰਚ ਜੀ ਪੰਜਾਬੇ ਵਾਲੇ, ਉਹਨਾਂ ਦਾ ਕਹਿੰਦੇ ਸੌ ਲੱਗਿਆ ਸੀ ਆਹ ਨੌਜਵਾਨ ਦੇ ਰੇਡ ਤੇ।
ਲਾਉਣਾ ਐ ਦੇਖਣਾ ਚੋਬਰਾ।
ਇਸ ਵੇਲੇ ਹਰਜਿੰਦਰ ਸਰਪੰਚ ਦਾ ਨੋਟ ਤੇ ਪੁਆਇੰਟ ਲੈ ਕੇ ਧਾਵੀ ਆਪਣੇ ਪਾਲੇ ਹੈ।
ਆਓ ਚਰਚੇ ਕਹਿੰਦੇ ਵੱਡੇ ਵਾਲੇ ਵੀ ਕਲੀ ਵਾਲੇ ਖਰਾਜੀ ਬਾਈ ਨੂੰ ਬੇਨਤੀ ਹੈ, ਉਹਦੇ ਇਲਾਕੇ ਦਾ ਮੇਲਾ ਤੇ ਨੌਜਵਾਨ ਕਲੀ ਜਿਹੜੀ ਪਾ ਦੇਵੇ, ਖਰਾਜੀ ਕਲੀ ਵਾਲਾ ਹੈ, ਰੇਸ਼ਮ ਲੰਬੀ ਆ ਸਾਡਾ ਹੈ ਤੇ ਚਰਚੇ ਜਿਹੜੇ ਹੁੰਦੇ ਆ ਮੇਰੇ ਵੀਰੋ। ਸੰਗਤ ਪੁੱਜੀ ਹੋਈ ਹੈ, ਪੰਜਾਬੇ ਦੀ ਖੇਡ ਮੈਦਾਨ ਹੈ, ਲੱਗਿਆ ਪਿਆ ਜ਼ੋਰ।